ਸੋ ਨਿਰਭੈ ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਾਹਿਬ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਪਾਵਨ ਵਾਲਮੀਕੀ ਤੀਰਥੋਂ ਕੀ ਜੈ। ਪਾਵਨ ਵਾਲਮੀਕੀ ਗੁਰੂ ਮੰਦਰੋਂ ਕੀ ਜੈ। ਗੁਰੂ ਮਾਤ ਪਿਤਾ ਕੀ ਜੈ। ਸਭ ਸੰਤਨ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਆਦਿ ਵਾਲਮੀਕਾਏ ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः। ਆਦਿ ਵਾਲਮੀਕਾਏ ਨਮੋ ਨਮः। ਵਾ ਅਕਸ਼ਰ ਕਾ ਵਾਸ ਹੈ, ਲਾ ਮੈਂ ਲੋਕ ਪਰਲੋਕ। ਮਾ ਮਨ ਮੈਂ ਜੋ ਖੋਜਤਾ, ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੈ ਚਾਰਜੇ, ਧਾਗਾ ਧਿਆਨ ਲਗਾਊਂ। ਸੁਰਤੀ ਸ਼ਬਦ ਕੋ ਮੇਲ ਕਰ, ਪ੍ਰਭੂ ਜੀ ਤੁਮਰਾ ਦਰਸ਼ਨ ਪਾਊਂ। ਵਾ ਅਕਸ਼ਰ ਕਾ ਵਾਸ ਹੈ, ਲਾ ਮੈਂ ਲੋਕ ਪਰਲੋਕ। ਮਾ ਮਨ ਮੈਂ ਜੋ ਖੋਜਤਾ, ਕਾ ਕਰ ਦੇਤਾ ਮੋਕਸ਼। ਲੇਕਰ ਮਨ ਕੈ ਚਾਰਜੇ, ਧਾਗਾ ਧਿਆਨ ਲਗਾਊਂ। ਸੁਰਤੀ ਸ਼ਬਦ ਕੋ ਮੇਲ ਕਰ, ਪ੍ਰਭੂ ਜੀ ਤੁਮਰਾ ਦਰਸ਼ਨ ਪਾਊਂ। ਗੁਰੂ ਜੀ ਤੁਮਰਾ ਦਰਸ਼ਨ ਪਾਊਂ। ਸਤਿਗੁਰ ਆਪਣਾ ਨਾਮ ਦੀਜੋ, ਪ੍ਰੇਮ ਸ਼ਰਧਾ ਭਗਤੀ ਵਰ ਦੀਜੋ। ਅੰਮ੍ਰਿਤ ਸਰੋਵਰ ਕਾ ਇਸ਼ਨਾਨ ਦੀਜੋ, ਦੇਹੀ ਕੋ ਨਿਰੋਗ ਕੀਜੋ। ਦੁਸ਼ਟੋਂ ਕਾ ਨਾਸ ਕੀਜੋ, ਪੂਰਨ ਮਨ ਕੀ ਆਸ ਕੀਜੋ। ਏ ਮਾਲਾ ਹਰ ਨਾਮ ਕੀ, ਨਾਮ ਸਹਿਤ ਕਰ ਜਾਪ। ਆਦ ਵਿਆਦ ਅਪਾਦ ਕਾ ਗੁਰੂ ਦੂਰ ਕਰੇ ਸੰਤਾਪ। ਪ੍ਰਭੂ ਵਾਲਮੀਕੀ ਗੁਰ ਚਰਨ ਮੈਂ ਨਿਤ ਉਠ ਰਾਖੋ ਧਿਆਨ। ਸਾਧ ਸੰਗਤ ਹੈ ਮਾਂਗਣਾ, ਗੁਰ ਸੈ ਬੋਧ ਗਿਆਨ। ਬੋਲ ਸਤਿਗੁਰੂਦੇਵ ਭਗਵਾਨ ਕੀ ਜੈ। ਦੋਹਰਾ। ਪੂਰਨ 35 ਅੱਖਰੀ ਜਦ ਬੋਲੀ ਮਹਾਰਾਜ, ਸ਼ਬਦ ਗੁਰਾਂ ਦੇ ਸੁਣਦਿਆਂ ਝੁਕਦਾ ਜਾਏ ਸਮਾਜ। ਊੜਾ ਆਖੈ ਓਹੰਗ ਸੋਹੰਗ, ਮੇਲ ਦੇਵੇ ਅਬਿਨਾਸ਼ੀ ਨੂੰ। ਐੜਾ ਪਿੰਗਲਾ ਅਤੇ ਸੁਖਮਨਾ, ਕੱਟੈ ਜਮ ਦੀ ਫਾਸੀ ਨੂੰ। ਐੜਾ ਆਖੈ ਆਦ ਕਵੀ ਨੂੰ, ਜੋ ਜੋ ਪ੍ਰਾਣੀ ਧਿਆਵੇਗਾ, ਮਾਨਸ ਦੇਹੀ ਅੰਦਰ ਹੀ ਉਹ ਮੋਕਸ਼ ਪਦਵੀ ਪਾਵੇਗਾ। ਈੜੀ ਆਖੈ ਇਸ ਸ੍ਰਿਸ਼ਟੀ ਦਾ ਉਸੇ ਖੇਲ ਰਚਾਇਆ ਹੈ। ਸੂਰਜ ਬੰਸੀ ਰਾਮ ਦਾ ਸੂਰਜ ਜਿਸਨੇ ਸਿਖਰ ਚੜ੍ਹਾਇਆ ਹੈ। ਸੱਸਾ ਆਖੇ ਸਤਿਗੁਰ ਮੇਰਾ ਉਹ ਪ੍ਰੀਤਮ ਪਿਆਰਾ ਹੈ। ਲੱਖ 84 ਜੂਨ ਦੇ ਤਾਈਂ ਜਿਹੜਾ ਪਾਲਣਹਾਰਾ ਹੈ। ਹਾਹਾ ਆਖੈ ਹਰ ਕਿਣਕੇ ਵਿੱਚ ਆਦ ਪੁਰਖ ਦਾ ਵਾਸਾ ਹੈ। ਪੂਰਨ ਕਰਦਾ ਹਰ ਹਿਰਦੇ ਦੀ ਜਿਹੜਾ ਪੂਰੀ ਆਸਾ ਹੈ। ਕੱਕਾ ਆਖੈ ਕਰਮ ਬੰਦੇ ਦੇ, ਦੁੱਖ ਸੁੱਖ ਰੱਬ ਦੀਆਂ ਦਾਤਾਂ ਨੇ। ਐ ਪਰ ਸਾਧੂ ਸੰਤ ਪਰਮੇਸ਼ਰ ਦੇ ਦੇਂਦੇ ਫੇਰ ਬਰਾਤਾਂ ਨੇ। ਖੱਖਾ ਆਖੈ ਖੁਦੀ ਤਿਆਗੋ, ਨੇਕੀ ਦਾ ਸ਼ਿੰਗਾਰ ਬਣੋ। ਵਾਲਮੀਕੀ ਭਗਵਾਨ ਪ੍ਰਭੂ ਦੇ ਸੱਚੇ ਪੈਰੋਕਾਰ ਬਣੋ। ਗੱਗਾ ਆਖੈ ਗਰਬ ਨਾ ਕਰੀਏ ਮਾਇਆ ਆਣੀ ਜਾਣੀ ਦਾ। ਇਸ ਜੀਵਨ ਦਾ ਕੀ ਭਰਵਾਸਾ, ਜੀਵ ਬੁਲਬੁਲਾ ਪਾਣੀ ਦਾ। ਘੱਗਾ ਆਖੈ ਘਟ ਘਟ ਵਿੱਚੋਂ ਪ੍ਰਭੂ ਵਾਲਮੀਕੀ ਦਾ ਨੂਰ ਦਿਸੇ। ਧਰਤੀ ਅੰਬਰ ਹਰ ਕਿਣਕੇ ਵਿੱਚ ਹਾਜ਼ਰ ਪ੍ਰਭੂ ਹਜ਼ੂਰ ਦਿਸੈ। ਨਈਆ ਆਖੇ ਪੂਰਨ ਭਗਤੀ ਉਸੇ ਦੀ ਪ੍ਰਵਾਨ ਹੋਵੇ। ਸ਼ਕਤੀ ਹੁੰਦਿਆਂ ਸਾਧੂ ਜਿਹੜਾ ਪਿਆਰ ਕਰੇ ਨਿਰਵਾਣ ਹੋਵੇ। ਚੱਚਾ ਆਖੇ ਚਿੱਤ ਵਿੱਚ ਤੇਰੇ ਪ੍ਰਭੂ ਵਾਲਮੀਕੀ ਦਾ ਵਾਸਾ ਹੈ। ਦੁਨੀਆ ਅੰਦਰ ਭਰਦਾ ਜਿਹੜਾ ਹਰ ਪ੍ਰਾਣੀ ਦਾ ਕਾਸਾ ਹੈ। ਛੱਛਾ ਆਖੇ ਛੋੜ ਨਾ ਪੱਲਾ ਈਸ਼ਵਰ ਪਰ ਉਪਕਾਰੀ ਦਾ। ਇਹ ਸੰਸਾਰ ਹੈ ਰੂਪ ਉਸ ਦੀ ਪਿਆਰੀ ਚਿੱਤਰਕਾਰੀ ਦਾ। ਜੱਜਾ ਆਖੇ ਜੋਤ ਉਸ ਦੀ ਜਿਹੜਾ ਹਿਰਦੇ ਰੱਖੇਗਾ, ਬਣ ਕੇ ਉਹ ਪਪੀਹਾ ਉਸ ਦੀ ਬੂੰਦ ਸਵਾਂਥੀ ਚੱਖੇਗਾ।
ਝੱਝਾ ਆਖੈ ਝੱਖੀਂ ਨਾ ਐਵੇਂ, ਦੁਨੀਆ ਨਿੰਦਿਆ ਕਰਦੀ ਹੈ। ਇਹ ਤਾਂ ਤੇਰੇ ਕੱਪੜੇ ਧੋਂਦੀ, ਇਹ ਤਾਂ ਤੇਰੀ ਵਰਦੀ ਹੈ। ਨਈਆਂ ਆਖੇ ਪੂਰਨ ਪਿਆਰੇ, ਤਾਂ ਤੇਰੀ ਤਕਦੀਰ ਬਣੇ। ਪ੍ਰਭੂ ਵਾਲਮੀਕੀ ਭਗਵਾਨ ਦੀ ਜੇਕਰ ਹਿਰਦੇ ਵਿੱਚ ਤਸਵੀਰ ਬਣੇ। ਟੈਂਕਾ ਆਖੇ ਟੇਕ ਪ੍ਰਭੂ ਤੇ ਜੋ ਜੋ ਪ੍ਰਾਣੀ ਰੱਖਦਾ ਹੈ, ਉਹ ਸਤਿਗੁਰ ਦੀ ਬਖਸ਼ਿਸ਼ ਸਦਕਾ ਰੱਬੀ ਅੰਮ੍ਰਿਤ ਚੱਖਦਾ ਹੈ। ਠੱਠਾ ਆਖੇ ਠਰ ਨਾ ਐਵੇਂ, ਦੇਖ ਮੁਸੀਬਤ ਆਉਂਦੀ ਨੂੰ, ਰਾਤ ਦੀ ਕੁੱਖੋਂ ਦਿਨ ਦੀ ਲਾਲੀ ਦੇਖ ਝਾਤੀਆਂ ਪਾਉਂਦੀ ਨੂੰ। ਡੱਡਾ ਆਖੇ ਡਰ ਹੈ ਕਿਸ ਦਾ ਧਰਮੀ ਪਰ ਉਪਕਾਰੀ ਨੂੰ, ਪਰ ਪਾਪੀ ਨੂੰ ਸਹਿਣਾ ਪੈਂਦਾ ਹੈ ਦੋਜ਼ਖ ਨਰਕ ਦੀ ਅੰਗਿਆਰੀ ਨੂੰ। ਢੱਡਾ ਆਖੇ ਢੂੰਡ ਉਸ ਨੂੰ ਜੋ ਤੇਰੇ ਵਿੱਚ ਬੋਲ ਰਿਹਾ, ਉਸ ਦੀ ਮੂਲ ਪਛਾਣ ਨਾ ਕੀਤੀ ਜਿਹੜਾ ਹਰ ਦਮ ਕੋਲ ਰਿਹਾ। ਨਾਣਾ ਆਖੇ ਪੂਰਨ ਪਿਆਰੇ, ਪੂਰਨ ਆਪਣਾ ਆਪ ਕਰੋ, ਚੌਂ ਜੁਗਾਂ ਦੇ ਜਗਤ ਗੁਰੂ ਪ੍ਰਭੂ ਵਾਲਮੀਕੀ ਦਾ ਜਾਪ ਕਰੋ। ਤੱਤਾ ਆਖੇ ਤਿਲ ਤਿਲ ਕਰਕੇ ਘੜਦਾ ਜੋ ਤਕਦੀਰਾਂ ਨੂੰ, ਕੁਸਤਾ ਕਰਕੇ ਖਾ ਜਾਂਦਾ ਉਹ ਜ਼ੁਲਮ ਦੀਆਂ ਸ਼ਮਸ਼ੀਰਾਂ ਨੂੰ। ਥੱਥਾ ਆਖੇ ਥੱਕੇ ਨਾ ਜੋ ਉਸ ਵੱਲ ਮੰਜ਼ਿਲ ਆਉਂਦੀ ਹੈ, ਕਾਸਾ ਹੋਵੇ ਹਿੰਮਤ ਦਾ ਤਾਂ ਕੁਦਰਤ ਮੋਤੀ ਪਾਉਂਦੀ ਹੈ। ਦੱਦਾ ਆਖੇ ਦਿਲ ਦੇ ਅੰਦਰ ਜੇ ਈਸ਼ਵਰ ਦੀ ਸਿੱਕ ਹੋਵੇ, ਸ਼ਬਦ ਗੁਰੂ ਤੋਂ ਲੈ ਕੇ ਬੰਦਾ ਪਰਮੇਸ਼ਰ ਥੀ ਇੱਕ ਹੋਵੇ। ਧੱਦਾ ਆਖੈ ਧੰਨ ਧੰਨ ਸਤਿਗੁਰੂ ਪ੍ਰਭੂ ਵਾਲਮੀਕੀ ਉਪਕਾਰੀ ਹੈ। ਚੌਂ ਜੁਗਾਂ ਵਿੱਚ ਜਿਸ ਦਾਤੇ ਦੀ ਸਦਾ ਰਹੀ ਸਰਦਾਰੀ ਹੈ। ਨੰਨਾ ਆਖੇ ਨਾਮ ਪ੍ਰਭੂ ਦਾ ਭਵ ਸਾਗਰ ਤੋਂ ਪਾਰ ਕਰੇ, ਪੂਰਨ ਬਖਸ਼ੇ ਰਿੱਧੀਆਂ ਸਿੱਧੀਆਂ ਸ਼ਕਤੀਆਂ ਭਗਤਾਂ ਦੇ ਭੰਡਾਰ ਭਰੇ। ਪੱਪਾ ਆਖੇ ਪਰਮੇਸ਼ਰ ਦਾ ਅੰਤ ਕਿਸੇ ਨਾ ਪਾਇਆ ਹੈ, ਧੂੰਏਂ ਚੋਂ ਜਿਸ ਧਰਤੀ ਅੰਬਰ ਕੁਲ ਸੰਸਾਰ ਬਣਾਇਆ ਹੈ। ਫੱਫਾ ਆਖੇ ਫਿਰ ਪਰਮੇਸ਼ਰ ਸ੍ਰਿਸ਼ਟੀ ਸਾਜਣ ਹਾਰੇ ਨੇ, ਘੜੀਆਂ ਥਿੱਤਾਂ ਸਾਲ ਮਹੀਨੇ ਸਾਜੇ ਚੰਦ ਸਿਤਾਰੇ ਨੇ। ਬੱਬਾ ਕਹੇ ਬਲਿਹਾਰੀ ਉਸ ਤੋਂ ਜਿਸ ਦੀ ਉਸ ਨਾਲ ਪ੍ਰੀਤੀ ਹੈ, ਜਨਮ ਤੋਂ ਪਹਿਲਾਂ ਰੋਜੀ ਜਿਸ ਨੇ ਸਭ ਲਈ ਪੈਦਾ ਕੀਤੀ ਹੈ।
ਭੱਬਾ ਆਖੇ ਭਾਗ ਸਵੱਲੇ, ਜੋ ਜੋ ਉਸ ਦਾ ਜਾਪ ਕਰੇ, ਆਦਿ ਪੁਰਖ ਪਰਮੇਸ਼ਰ ਉਸ ਦਾ ਦਿਨ ਦੁਗਣਾ ਪ੍ਰਤਾਪ ਕਰੇ। ਮੰਮਾ ਆਖੇ ਮਨ ਲੈ ਕਹਿਣਾ, ਪੂਰਨ ਨਾਥ ਲਖਾਰੀ ਦਾ, ਪ੍ਰਭੂ ਵਾਲਮੀਕੀ ਭਗਵਾਨ ਪਿਆਰੇ, ਮਾਲਕ ਸ੍ਰਿਸ਼ਟੀ ਸਾਰੀ ਦਾ। ਯਈਆ ਆਖੇ ਯਾਦ ਨਾ ਕੀਤਾ, ਜਿਹੜਾ ਪਾਲਣਹਾਰਾ ਹੈ, ਬਿਨ ਮੰਗਿਆਂ ਜਿਸ ਜੀਵਨ ਦਿੱਤਾ, ਦੇਵਤਿਆਂ ਤੋਂ ਪਿਆਰਾ ਹੈ। ਰਾਰਾ ਆਖੇ ਰਮਜ ਪਖੀਰੀ, ਇਸ ਦਾ ਦਾਮਨ ਛੋੜੀਂ ਨਾ, ਹਰ ਹਿਰਦਾ ਭਗਵਾਨ ਦਾ ਮੰਦਰ, ਇਸ ਨੂੰ ਦੇਖੀਂ ਤੋੜੀਂ ਨਾ। ਲੱਲਾ ਆਖੇ ਲਗਨ ਉਹਨਾਂ ਨੂੰ, ਪਰਮੇਸ਼ਰ ਦੇ ਪਿਆਰਾਂ ਦੀ, ਠੋਕਰ ਮਾਰ ਕੇ ਤਖਤਾਂ ਨੂੰ, ਇਹਨਾਂ ਫੱਕੀ ਅੱਗ ਅੰਗਿਆਰਾਂ ਦੀ। ਵਾਵਾ ਆਖੈ ਵਿਦ ਮਾਤਾ ਤੋਂ, ਉਹਨਾਂ ਭਾਗ ਲਖਾਏ ਨੇ, ਹਾਥੀ ਚਿਤਰੇ ਸ਼ੇਰ ਬਘੇਲੇ, ਜਿਨ੍ਹਾਂ ਯਾਰ ਬਣਾਏ ਨੇ। ਰਾੜਾ ਆਖੈ ਗਿਆਨ ਨਾਥ ਸਿਰ, ਪੂਰਨ ਉਸ ਦਾ ਸਾਇਆ ਹੈ, ਰਾਜਪੁੱਤਰ ਸ਼੍ਰੀ ਰਾਮਚੰਦਰ ਨੂੰ ਜਿਸ ਅਵਤਾਰ ਬਣਾਇਆ ਹੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸ੍ਰੀ ਸਤਿਗੁਰ ਅਰਦਾਸ ਹਮਾਰੀ, ਸਨਮੁਖ ਲੀਜੋ ਭੇਟ ਹਮਾਰੀ। ਮਾਤ ਪਿਤਾ ਸਭ ਤੁਮ ਰਖਵਾਲੇ, ਹਮ ਬਾਲਕ ਸਭ ਦੀਨ ਤੁਮਾਰੇ। ਪ੍ਰਾਨ ਪਿੰਡ ਸਭ ਤੁਮਰੇ ਹਾਥ, ਸ਼ਰਨਾਗਤ ਪਤ ਰਾਖੋ ਨਾਥ। ਸਗਲ ਸਮਗਰੀ ਸਭ ਤੁਮਰੇ ਆਗੇ, ਹੇ ਪ੍ਰਭੂ ਤੁਮਰੀ ਰਸਨਾ ਲਾਗੇ। ਰਸਨਾ ਕੋ ਸੀਤਲ ਪ੍ਰਸਾਦ, ਹਰੋ ਸੇਵਕੋਂ ਕੈ ਕੋਟ ਅਪਰਾਧ। ਦੋ ਹੱਥ ਜੋੜ ਕਰੂੰ ਅਰਦਾਸ, ਪੂਰਨ ਕੀਜੋ ਹਮਾਰੀ ਆਸ। ਸਭ ਗੁਰੂਓਂ ਮੇਂ ਆਦ ਕਹਾਏ, ਤੀਨ ਲੋਕ ਮਿਲ ਮੰਗਲ ਗਾਏ। ਚਾਰ ਜੁਗ ਮੇਂ ਤੇਰੀ ਘਰ ਘਰ ਪੂਜਾ, ਪਾਰਬ੍ਰਹਮ ਬਿਨ ਦੇਵ ਨ ਦੂਜਾ। ਸੰਤ ਭਗਤ ਕੇ ਕਾਜ ਸਵਾਰੇ, ਸਾਧ ਸੰਗਤ ਅਰਦਾਸ ਉਚਾਰੇ। ਕਰ ਕਿਰਪਾ ਵਰ ਦੀਜੋ ਸੁਆਮੀ, ਵਾਲਮੀਕਿ ਪ੍ਰਭੂ ਅੰਤਰਜਾਮੀ। ਅਰਦਾਸ ਸਮੇਂ ਭਗਵਾਨ ਜੀ, ਹਮ ਹੈਂ ਖੜੇ ਦੁਆਰ। ਹਾਥ ਦੇ ਕਰ ਰਾਖਨਾ, ਬੇਨਤੀ ਬਾਰੰਬਾਰ। ਮਨ ਕੀ ਮਾਲਾ ਚਲਤੀ ਜਾਏ, ਸਵਾਸ ਸਵਾਸ ਪਰ ਨਾਥ।
विषय विकारे से प्रभु जी रखना दे कर हाथ। विषय विकारों से प्रभु जी रखना दे कर हाथ। ऐसे पुरुष मिलते रहें, सिमरन हो तेरा नाम। मन बानी और कर्म से करें सदा शुभ काम। सगल जगत के नाथ जी, दीजो हमें वरदान। शांति और संतोष दो, बख्शो गूढ़ ज्ञान। साध संगत होती रहे, काया शुद्ध हो जाए। भूले ना बाणी तेरी, प्रभु सिमरती ऐसी आए। थाली लेकर हाथ की, बीच में बंदना धूप। प्रसाद तेरा गुणगान है, संगत तुमरा रूप। प्रभु वाल्मीकि सतनाम को, जो सिमरे मन लाए। सच्चे नाम के जाप से भव सागर तर जाए। पढ़े सुने जो अमर कथा, दे कर पूरा ध्यान। उन पर दाता वाल्मीकि जी होते हैं दयावान। कहे संगत भगवान जी, दीजो ज्ञान प्रकाश। जीवन मुक्ति पाउण ਲਈ हम करते हैं अरदास। ਜੀਵਨ ਮੁਕਤੀ ਪਾਉਣ ਲਈ हम करते हैं ਅਰਦਾਸ। ਕਹੈ ਗੁਰੂ ਗਿਆਨਨਾਥ ਬ੍ਰਹਮ ਰਿਸ਼ੀ, ਜੋ ਜਨ ਤੁਮਹਿ ਧਿਆਏ। ਸਾਚੈ ਮਨ ਸੈ ਸਿਮਰ ਕੈ, ਪ੍ਰਭੂ ਦਰਸ਼ਨ ਤੁਮਰਾ ਪਾਏ। ਸ਼੍ਰੀ ਗੁਰੂ ਵਾਲਮੀਕਿ ਕੀ ਜੈ, ਜਗਤ ਗੁਰੂ ਵਾਲਮੀਕਿ ਕੀ ਜੈ, ਜਗਤ ਪਿਤਾ ਵਾਲਮੀਕਿ ਕੀ ਜੈ ਹੋ। ਆਦਿ ਪੁਰਖ ਜੀ ਆਪ ਦਾ ਹਰ ਹਿਰਦੇ ਵਿੱਚ ਵਾਸ, ਪੂਰਨ ਕਰੋ ਸੰਪੂਰਨ ਕਾਰਜ, ਆਪ ਕੇ ਚਰਨੀ ਹੈ ਅਰਦਾਸ। ਪ੍ਰਭੂ ਵਾਲਮੀਕ ਜੀ ਆਪ ਦੀ ਹਰ ਕਿਣਕੇ ਵਿੱਚ ਸ਼ਕਤੀ ਖਾਸ, ਆਪ ਕੇ ਚਰਨੀ ਭਗਤ ਜਨਾਂ ਦੀ ਸ਼ਰਧਾ ਸੰਗ ਅਰਦਾਸ। ਕਰਨ ਆਪ ਦੀ ਆਰਤੀ ਬ੍ਰਹਮਾ ਵਿਸ਼ਨ ਮਹੇਸ਼, ਗੁਰੂ ਪੀਰ ਅਵਤਾਰ ਪੈਗੰਬਰ, ਸੰਤ ਨਾਥ ਦਰਵੇਸ਼, ਰਿਸ਼ੀ ਮੁਨੀ ਅਰਸ਼ਾਂ ਦੇ ਦੇਵਤੇ ਆਪ ਅੱਗੇ ਅਰਦਾਸਾਂ ਕਰਦੇ। ਸ਼ਕਤੀ ਲੈਣ ਆਪ ਤੋਂ ਭਗਵਨ ਸੂਰਜ ਚੰਦ ਹਾਜ਼ਰੀ ਭਰਦੇ। ਧਰਤੀ ਤੇ ਅਸਮਾਨ ਖਲੋਤਾ ਆਪ ਕੀ ਸ਼ਕਤੀ ਨਾਲ। ਹਰ ਇੱਕ ਥਾਂ ਹਰ ਜੀਵ ਦੀ ਆਪ ਕਰੋ ਪ੍ਰਿਤਪਾਲ। ਇੱਕ ਮਨ ਹੋ ਕੇ ਭਗਤੋ ਬੋਲੋ, ਪ੍ਰਭੂ ਵਾਲਮੀਕਿ ਭਗਵਾਨ ਕੀ ਜੈ। ਗਿਆਨਨਾਥ ਜੀ ਗੁਰ ਪਰਮੇਸ਼ਰ ਪੂਰਨ ਸ਼ਕਤੀਵਾਨ ਕੀ ਜੈ।
ਸੁਖਣਾ ਸੁਖ ਸੁਖ ਜੋ ਵੀ ਚਿਤਵਣ ਸਿਦਕੀ ਸ਼ਰਧਾਵਾਨ, ਬਖਸ਼ੋ ਕੁੱਲ ਮੁਰਾਦਾਂ ਸਭ ਨੂੰ ਪ੍ਰਭੂ ਵਾਲਮੀਕ ਭਗਵਾਨ। ਝੰਡਾ ਝੂਲੇ ਆਪਕਾ ਜਿਸ ਪਰ ਤੀਰ ਕਮਾਨ, ਇੱਕ ਮਨ ਹੋ ਕੇ ਭਗਤੋ ਬੋਲੋ ਪ੍ਰਭੂ ਵਾਲਮੀਕੀ ਭਗਵਾਨ ਕੀ ਜੈ। ਗਿਆਨਨਾਥ ਜੀ ਗੁਰ ਪਰਮੇਸ਼ਰ ਪੂਰਨ ਸ਼ਕਤੀਵਾਨ ਕੀ ਜੈ ਹੋ। ਸੰਗਤਾਂ ਆਈਆਂ ਸ਼ਰਧਾ ਦੇ ਸੰਗ ਬਖਸ਼ੋ ਮੁਕਤੀ ਦਾਨ। ਚੜ੍ਹਦੀ ਕਲਾ ਕੌਮ ਨੂੰ ਬਖਸ਼ੋ, ਅਰਜ ਕਰਨ ਸੇਵਕ ਨਿਰਮਾਣ। ਇੱਕ ਮਨ ਹੋ ਕੇ ਭਗਤੋ ਬੋਲੋ ਪ੍ਰਭੂ ਵਾਲਮੀਕੀ ਭਗਵਾਨ ਕੀ ਜੈ। ਗਿਆਨਨਾਥ ਜੀ ਗੁਰ ਪਰਮੇਸ਼ਰ ਪੂਰਨ ਸ਼ਕਤੀਵਾਨ ਕੀ ਜੈ। ਗਿਆਨਨਾਥ ਜੀ ਗੁਰ ਪਰਮੇਸ਼ਰ ਸਤਿਗੁਰ ਸ਼ਕਤੀਵਾਨ ਪਿਆਰੇ। ਭਗਤ ਜਨਾਂ ਦੀ ਤਿਲ ਫੁੱਲ ਭੇਟਾ ਕਰ ਲੋ ਗੁਰ ਪ੍ਰਵਾਨ ਪਿਆਰੇ। ਦਰ ਤੇ ਆਇਆਂ ਭਗਤ ਜਨਾਂ ਦੀਆਂ ਆਸਾਂ ਅਤੇ ਮੁਰਾਦਾਂ ਪੂਰੋ। ਧੀਆਂ ਪੁੱਤ ਸੁਹਾਗ ਸਦੀਵੀ ਕਿਸਮਤ ਕੇਸਰ ਨਾਲ ਸੰਧੂਰੋ। ਰੁਤਬੈ ਖੁਸ਼ੀਆਂ ਸ਼ਾਨ ਤੇ ਸੋਭਾ ਬਖਸ਼ੋ ਗੁਰ ਪਰਵਾਰਾਂ ਅੰਦਰ। ਪਿਆਰ ਦੀਆਂ ਕਲੀਆਂ ਫੁੱਲ ਮਹਿਕਣ ਘਰਾਂ ਦੀਆਂ ਗੁਲਜ਼ਾਰਾਂ ਅੰਦਰ। ਜਹਾਂ ਜਹਾਂ ਵਸਣ ਭਗਤ ਆਪਕੇ ਸਿਦਕੀ ਸ਼ਰਧਾਵਾਨ ਸਤਿਗੁਰੂ। ਅੰਗ ਸੰਗ ਰਹਿ ਕੇ ਸਦਾ ਉਹਨਾਂ ਨੂੰ ਕਰ ਦਿਓ ਜੀਵਨ ਦਾਨ ਸਤਿਗੁਰੂ। ਆਦਿ ਨਿਰੰਕਾਰ ਭਗਵਾਨ ਵਾਲਮੀਕੀ ਜੀ, ਜਗਤ ਗੁਰੂ ਗੁਰੂ ਗਿਆਨਨਾਥ ਜੀ ਪੂਰਨ ਦੀ ਅਰਦਾਸ ਸਤਿਗੁਰੂ। ਕਲਯੁਗ ਦੇ ਹਰ ਜੀਵ ਨੂੰ ਬਖਸ਼ੋ ਕਿਰਦਾਰਾਂ ਦੀ ਰਾਹ ਸਤਿਗੁਰੂ। ਇੱਕ ਮਨ ਹੋ ਕੇ ਭਗਤੋ ਬੋਲੋ ਪ੍ਰਭੂ ਵਾਲਮੀਕੀ ਭਗਵਾਨ ਕੀ ਜੈ ਹੋ। ਗਿਆਨਨਾਥ ਜੀ ਗੁਰ ਪਰਮੇਸ਼ਰ ਪੂਰਨ ਸ਼ਕਤੀਵਾਨ ਕੀ ਜੈ ਹੋ। ਸਤਿਗੁਰ ਦੇ ਸ਼ਰਧਾਲੂਆਂ ਦੀ ਸਦਾ ਸਦਾ ਸੰਸਾਰ 'ਚ ਜੈ ਹੋ। ਸਤਿਗੁਰ ਦੇ ਸ਼ਰਧਾਲੂਆਂ ਦੀ ਸਦਾ ਸਦਾ ਸੰਸਾਰ 'ਚ ਜੈ ਹੋ। ਹੇ ਸਤ ਸਰੂਪ ਪਰਮਾਤਮਾ, ਹੇ ਗਿਆਨ ਸਰੂਪ ਪਰਮਾਤਮਾ, ਹੇ ਅਨੰਤ ਸਰੂਪ ਪਰਮਾਤਮਾ, ਆਦਿ ਨਿਰੰਕਾਰ ਜਗਤ ਗੁਰੂ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀਓ, ਸਾਹਿਬ ਸਤਿਗੁਰੂ ਗਿਆਨਨਾਥ ਮਹਾਰਾਜ ਜੀਓ, ਗੁਰੂ ਪੂਰਨਨਾਥ ਮਹਾਰਾਜ ਜੀਓ, ਸ਼੍ਰੀ ਪਾਵਨ ਯੋਗ ਵਸ਼ਿਸ਼ਟ ਮਹਾਰਮਾਇਣ ਅੰਮ੍ਰਿਤ ਬਾਣੀ ਆਦਿ ਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਜੀਓ, ਆਪ ਜੀ ਦੇ ਸੱਚੇ ਪਾਤਸ਼ਾਹ ਜੀ ਗੁਰੂ ਮੰਦਰਾਂ ਵਿੱਚ ਸੱਚੇ ਪਾਤਸ਼ਾਹ ਜੀਓ ਆਪ ਦੀਆਂ ਸੰਗਤਾਂ ਵੱਲੋਂ ਆਪ ਜੀ ਦੇ ਸੇਵਕਾਂ ਨੂੰ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਸੱਚੇ ਪਾਤਸ਼ਾਹ ਜੀਓ ਝੰਡੇ ਦੇ ਬਸਤਰ ਬਦਲੇ ਗਏ, ਝੰਡੇ ਚੜ੍ਹਾਏ ਗਏ ਗੁਰੂ ਮਹਾਰਾਜ ਜੀਓ। ਸੰਗਤਾਂ ਨੂੰ, ਵਿਸ਼ਵ ਵਿੱਚ ਵਸਦੀਆਂ ਸੰਗਤਾਂ ਨੂੰ ਸੱਚੇ ਪਾਤਸ਼ਾਹ ਜੀਓ ਤਨ ਮਨ ਧਨ ਜੀਵਨ ਨਾਲ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਜੋੜਨਾ ਗੁਰੂ ਮਹਾਰਾਜ ਜੀਓ। ਸੰਗਤਾਂ ਦੇ ਸਾਰੇ ਸਗਲ ਮਨੋਰਥ ਪੂਰਨ ਕਰਨੇ ਸੱਚੇ ਪਾਤਸ਼ਾਹ ਜੀਓ। ਚੱਲ ਕੇ ਆਈਆਂ ਸੰਗਤਾਂ ਦੇ ਕਦਮ ਕਦਮ ਲੇਖੇ ਲਾਉਣੇ, ਸਵਾਸ ਸਵਾਸ ਦਾ ਫਲ ਬਖਸ਼ਿਸ਼ ਕਰਨਾ ਗੁਰੂ ਮਹਾਰਾਜ ਜੀਓ। ਕਿਰਪਾ ਕਰਨੀ ਸੰਗਤਾਂ ਨੂੰ ਆਪ ਜੀ ਦੇ ਗੁਰੂ ਮੰਦਰਾਂ ਦੀ ਸੇਵਾ ਸੰਭਾਲ ਦਾ ਸੱਚੇ ਪਾਤਸ਼ਾਹ ਜੀਓ ਦਾਨ ਬਖਸ਼ਿਸ਼ ਕਰਨਾ ਗੁਰੂ ਮਹਾਰਾਜ ਜੀਓ। ਸੱਚੇ ਪਾਤਸ਼ਾਹ ਜਿਨ੍ਹਾਂ ਸੇਵਕਾਂ ਨੇ ਸੱਚੇ ਪਾਤਸ਼ਾਹ ਜੀਓ ਦਾਸ ਨੇ ਆਪ ਜੀ ਦੇ ਨਿਸ਼ਾਨ ਸਾਹਿਬ ਦੀ ਸੱਚੇ ਪਾਤਸ਼ਾਹ ਭੰਡਾਰਿਆਂ ਦੀ ਸੱਚੇ ਪਾਤਸ਼ਾਹ ਸੇਵਾ ਕੀਤੀ, ਗੁਰੂ ਮਹਾਰਾਜ ਸੰਗਤਾਂ ਵੱਲੋਂ ਵੀ ਸੇਵਾ ਕੀਤੀ ਗਈ। ਸੱਚੇ ਪਾਤਸ਼ਾਹ ਜੀਓ, ਆਪ ਜੀ ਸੱਚੇ ਪਾਤਸ਼ਾਹ ਜੀਓ ਸੰਪੂਰਨ ਭੋਗ ਲਾਉਣੇ ਗੁਰੂ ਮਹਾਰਾਜ ਜੀਓ, ਲੱਗਣ ਭੋਗ, ਟੁੱਟਣ ਜਨਮਾਂ ਜਨਮਾਂ ਦੇ ਰੋਗ, ਵਸਣ ਨਗਰੀਂ ਲੋਕ। ਪ੍ਰਭੂ ਵਾਲਮੀਕ ਮਹਾਰਾਜ ਜੀਓ, ਨਗਰਾਂ ਵਿੱਚ ਲੋਕ ਵਸਦੇ ਰਹਿਣ। ਸੱਚੇ ਪਾਤਸ਼ਾਹ ਜੀਓ, ਦੇਸ਼ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ, ਜੋ ਸੱਚੇ ਪਾਤਸ਼ਾਹ ਜੀ ਲੜਾਈ ਚੱਲ ਰਹੀ ਉਹਨੂੰ ਸੱਚੇ ਪਾਤਸ਼ਾਹ ਜੀ ਦੂਰ ਕਰਨਾ, ਪਿਆਰ, ਸਮਝੌਤਾ, ਸ਼ਾਂਤੀ ਬਖਸ਼ਿਸ਼ ਕਰਨੀ, ਸਮ ਸੰਤੋਖ, ਸਾਧੂ ਸੰਗ ਤੇ ਵਿਚਾਰ ਬਖਸ਼ਿਸ਼ ਕਰਨਾ, ਕਿਰਪਾ ਕਰਨੀ ਗੁਰੂ ਗਰੀਬ ਨਵਾਜ ਜੀਓ, ਪਿੰਡਾਂ ਤੇ ਦੇਸ਼ਾਂ ਪ੍ਰਦੇਸ਼ਾਂ ਵਿੱਚ, ਸ਼ਹਿਰਾਂ ਵਿੱਚ ਸ਼ਾਂਤੀ ਬਖਸ਼ਿਸ਼ ਕਰਨੀ।
ਸੋ ਨਿਰਭੈ। ਜੈ।
ਜੋ ਬੋਲੇ ਸੋ ਨਿਰਭੈ। ਝੰਡਿਆ ਪ੍ਰਭੂ ਦੇ ਦੁਆਰੇ ਤੇ।
ਮਹਾਰਾਜ ਕੀ ਜੈ। ਇਧਰ।
ਸਤਿਗੁਰੂ ਗਿਆਨਨਾਥ ਮਹਾਰਾਜ ਕੀ ਸਰਬੱਤ ਸਾਧ ਸੰਗਤ ਕੀ
ਜੈ ਹੋ। ਜੈ ਹੋ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ੍ਰੀ ਸ੍ਰੀ 108 ਸਾਹਿਬ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਚੌਥੀ ਪਾਤਸ਼ਾਹ ਸਤਿਗੁਰੂ ਪੂਰਨ ਨਾਥ ਜੀ ਮਹਾਰਾਜ ਕੀ
ਜੈ ਹੋ। ਜੈ ਹੋ।
ਸ਼੍ਰੀ ਪਾਵਨ ਯੋਗ ਵਸ਼ਿਸ਼ਟ ਮਹਾਰਮਾਇਣ ਅੰਮ੍ਰਿਤ ਬਾਣੀ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਕੀ
ਜੈ ਹੋ।
ਸਭ ਸੰਤਨ ਕੀ ਜੈ ਹੋ। ਪਾਵਨ ਵਾਲਮੀਕੀ ਤੀਰਥੋਂ ਕੀ ਜੈ ਹੋ। ਪਾਵਨ ਵਾਲਮੀਕੀ ਗੁਰੂ ਮੰਦਿरों की ਜੈ ਹੋ। ਗੁਰੂ ਮਾਤ ਪਿਤਾ ਕੀ ਜੈ ਹੋ। ਸਭ ਸੰਤਨ ਕੀ ਜੈ ਹੋ। ਸਰਬੱਤ ਸਾਧ ਸੰਗਤ ਕੀ ਜੈ ਹੋ।
ਭਗਵਾਨ ਵਾਲਮੀਕੀ ਮਹਾਰਾਜ ਕੀ।
ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ।